ਜੈਕਪੁਰ ਦੀ ਨਗਰ ਕੌਂਸਲ ਦੀ ਇਨਫੋਰਸਮੈਂਟ ਟੀਮ ਨੇ ਅੱਜ ਫੇਰ ਕਾਰਵਾਈ ਕਰਦੇ ਹੋਏ ਅੰਬਾਲਾ ਰੋਡ ਤੇ ਨਜਾਇਜ਼ ਲਗਾ ਰੱਖੀਆਂ ਰੇੜੀਆਂ ਫੜੀਆਂ ਆਰਿਆਂ ਨੂੰ ਇੱਕ ਵਾਰ ਵਾਰਨਿੰਗ ਦੇ ਕੇ ਉੱਥੋਂ ਸਮਾਨ ਹਟਾਉਣ ਲਈ ਗਿਆ ਦੇਖੋ ਪੂਰੀ ਵੀਡੀਓ ਅੰਦਰ ਬਣਾਇਆ ਕਰੋ ਬਾਰੀ ਪਾਉਂਦੀ ਨਹੀਂ ਪਈ ਤੇ ਨਾਲ ਨੂੰ ਪਾਉਣਾ ਬੰਦਾ ਬੰਦਾ ਕਰਦੇ ਬਾਈ ਖਾਣਾ ਲੱਗਦਾ